ਜਿਹੜਾ ਨਾਰਮਲ ਹੁਣ ਅੱਜ ਕੱਲ੍ਹ ਇੱਕ ਨੰਬਰ ਦਾ ਜੋੜ ਦਾ ਭਲਵਾਨ ਹੈ, ਇਹ ਸੱਚੀ ਗੱਲ ਹੈ, ਪੰਜਾਬ 'ਚ ਜਿਹੜਾ, ਚਾਹੇ ਹਰਿਆਣੇ ਦਾ ਵੀ ਹੈ ਜਾਂ ਸਿਕੰਦਰ ਵੀ ਆ, ਜੱਸਾ ਪੱਟੀ, ਪ੍ਰਿਤਪਾਲ,
ਹੂੰ
ਉਹ ਭਾਜੀ ਸੀਜ਼ਨ ਦਾ ਦੋ ਕਰੋੜ ਪਲੱਸ ਕਮਾਉਂਦੇ ਆ,
ਦੋ ਕਰੋੜ
ਪਲੱਸ। ਜਿਹੜਾ ਦੋ ਨੰਬਰ ਜੋੜ 'ਚ ਆ, ਮਤਲਬ ਪਟਕੇ ਤੋਂ ਥੋੜ੍ਹਾ ਥੱਲੇ ਆ, ਠੀਕ ਆ, ਉਹ ਪੰਜਾਹ ਲੱਖ ਚਾਲੀ ਲੱਖ ਕਮਾਉਂਦਾ। ਜਿਹੜਾ ਤਿੰਨ ਨੰਬਰ ਤੇ ਜੋੜਿਆ ਪੰਦਰਾਂ ਲੱਖ ਵੀਹ ਲੱਖ ਸੀਜ਼ਨ ਦਾ।
ਹੂੰ
ਪੈਸਾ ਬਹੁਤ ਆ ਪੰਜਾਬ 'ਚ, ਬਹੁਤ। ਔਰ ਪੰਜਾਬ 'ਚ ਸ਼ੌਕੀਨ ਬੰਦੇ ਆ ਜਿਹੜੇ ਪੈਸਾ ਲਾਉਂਦੇ ਭਲਵਾਨੀ।
ਬਿਲਕੁਲ ਸਹੀ ਗੱਲ।
ਹਰਿਆਣੇ ਮਹਾਰਾਸ਼ਟਰ 'ਚ ਵੀ ਹੈਗੇ ਆ, ਪਰ ਪੰਜਾਬ ਦੇ ਤਾਂ ਮੰਨ ਲਓ ਅੱਜ ਇਸ ਪਿੰਡ ਗੱਡੀ ਦਿੱਤੀ ਤਾਂ ਦੂਏ ਦੂਏ ਪਿੰਡ ਵੀ ਫਿਰ ਗੱਡੀ ਹੋਈ ਦਓਗੇ, ਇਸ ਪਿੰਡ ਮੋਟਰਸਾਈਕਲ ਦਿੱਤਾ ਤਾਂ ਦੂਏ ਪਿੰਡ ਫਿਰ ਦੋ ਦਓਗੇ।
ਹੂੰ ਮੋਟਰਸਾਈਕਲ ਵੀ ਛੋਟੇ ਮੋਟੇ ਨਹੀਂ, ਹਾਰਲੇ ਤੋਂ ਸ਼ੁਰੂ ਹੋ ਕੇ ਹਾਯਾਬੂਸਾ ਤੱਕ।
ਹਾਂ, ਹਾਲੇ ਤਾਂ ਬਿਲਕੁਲ ਭਾਜੀ,
ਹੂੰ
ਬਿਲਕੁਲ।
ਹੂੰ ਇੰਨਾ ਪੈਸਾ ਕਿਸ ਤਰੀਕੇ ਨਾਲ ਆ ਗਿਆ? ਕਿ ਪਹਿਲਾਂ ਤਾਂ ਅਸੀਂ ਦੇਖਦੇ ਸੀਗੇ ਵੀ ਲੋਕੀ ਕਹਿੰਦੇ ਸੀ ਵੀ ਜਮਾਂ ਹੀ ਇਹਨਾਂ ਚੀਜ਼ਾਂ, ਕਬੱਡੀ 'ਚ ਦੇ ਵਿੱਚ ਨਹੀਂ ਇੰਨਾ ਪੈਸਾ ਹੈਗਾ, ਕੁਸ਼ਤੀ ਦੇ ਵਿੱਚ ਇੰਨਾ ਪੈਸਾ ਨਹੀਂ ਹੈਗਾ, ਪਰ ਇੱਕੋ ਦਮ ਲੋਕਾਂ ਦਾ ਟ੍ਰੈਂਡ ਜਿਹੜਾ ਇੱਧਰ ਨੂੰ ਹੋ ਗਿਆ। ਪੈਸਾ ਕਿੱਦਾਂ ਆਇਆ ਸਾਰਾ?
ਪੈਸਾ ਪਹਿਲਾਂ ਵੀ ਸੀਗਾ ਭਾਜੀ, ਬਿਲਕੁਲ।
ਪਹਿਲਾਂ ਵੀ?
ਪਹਿਲਾਂ ਵੀ ਲੋਕ ਦਿੰਦੇ ਸੀਗੇ ਜਿੰਨਾ ਕੁ ਉਹਨਾਂ ਟਾਈਮਾਂ 'ਚ ਜਾਇਜ਼ ਹੁੰਦਾ ਸੀ।
ਹੂੰ
ਹੁਣ ਉਹਨਾਂ ਲੋਕਾਂ ਨੇ ਜਿਹੜੇ ਟਾਈਮਾਂ 'ਚ ਦਸ ਰੁਪਏ ਦਾਨ ਕੀਤੇ ਉਹ ਕਿਸੇ ਭਲਵਾਨ ਨੂੰ, ਭਾਜੀ ਉਹ ਲੱਖਾਂ ਦੇ ਮਾਲਕ ਹੋਏ ਆ, ਫਿਰ ਉਹ ਲੱਖਾਂ ਦੇਣ ਲੱਗ ਪਏ।
ਵਾਹ।
ਜਦ ਕਿਸੇ ਨੇ ਕੁਝ ਕਿਸੇ ਨੂੰ ਦਾਨ ਦੇਣਾ ਨਹੀਂ, ਪਰਮਾਤਮਾ ਦਾ ਸ਼ੁਕਰ ਕਰਨਾ ਨਹੀਂ, ਕਿੱਦਾਂ ਤਰੱਕੀ ਕਰੂ? ਮਿਹਨਤ ਤੇ ਆ ਜਾਓ, ਸਵੇਰ ਤੇ ਲੈ ਕੇ ਸ਼ਾਮ ਤੱਕ ਕਿ ਮਜ਼ਦੂਰ ਤਸਲਾ ਚੱਕਦਾ ਪੰਜ ਸੌ ਰੁਪਈਆ ਕਮਾਦਾ, ਤਾਂ ਕਮਾਦਾ ਕਿ ਨਹੀਂ?
ਹੂੰ ਹੂੰ
ਇੱਕ ਭਲਵਾਨ ਅਗਲੀ ਮਿਹਨਤ ਉਹਦੀ ਐਸੀ ਹੁੰਦੀ ਤਪ ਵਾਲੀ, ਅੱਧਾ ਘੰਟਾ ਘੋਲਦਾ ਰੁਪਈਆ ਲੱਖ ਦੋ ਲੱਖ,
ਹੂੰ ਹੂੰ ਤਪ,
ਫਰਕ ਹੈ ਨਾ ਮਿਹਨਤ, ਤਪ, ਹਾਂ, ਨਿਤਨੇਮ, ਇਹ ਆ ਭਾਜੀ।
ਇਹ ਵੀ ਤਪ ਜੇ ਸਹੀ ਕੀਤਾ ਤਾਂ ਬੰਦਾ ਤਰਦਾ।
ਬਿਲਕੁਲ ਭਾਜੀ,
ਕਿਉਂਕਿ ਤੁਸੀਂ ਕਿਹਾ ਵੀ ਘਰ ਇਹ ਇੱਕ ਜਿਹੜਾ ਸਰੀਰ ਹੈ ਜ਼ਮੀਨਾਂ ਦੀ ਜ਼ਮੀਨਾਂ ਘਰ ਦੇ ਘਰ ਖਾ ਜਾਂਦਾ।
ਬਿਲਕੁਲ ਭਾਜੀ। ਖਾੜੇ 'ਚ ਭਲਵਾਨ ਆ ਗਿਆ, ਲੰਗੋਟੇ ਦਾ ਜਤੀ ਹੋਣਾ ਚਾਹੀਦਾ। ਜੇ ਕੋਈ ਧਰਮ ਪਤਨੀ ਆ, ਉਹ ਲਹਿੰਗੇ ਦੀ ਸਤੀ ਹੋਣੀ ਚਾਹੀਦੀ, ਫਿਰ ਤਰੱਕੀ ਹੁੰਦੀ ਘਰ ਦੀ ਔਰ ਭਲਵਾਨ ਦੀ।
ਇਹ ਬੜੀ ਸੋਹਣੀ ਗੱਲ ਕਹੀ।
ਬਿਲਕੁਲ ਭਾਜੀ, ਸੱਚੀ ਗੱਲ ਹੈ।
ਹੂੰ
ਦੋ ਹੀ ਗੱਲਾਂ ਔਖੀਆਂ, ਸੱਚ ਬੋਲਣਾ, ਸੱਚ ਸੁਣਨਾ ਲੋਕ ਪਸੰਦ ਨਹੀਂ ਕਰਦੇ।
ਹੂੰ ਤੁਹਾਡੀਆਂ ਪੁਰਾਣੀਆਂ ਤਸਵੀਰਾਂ ਦੇਖੋ ਨਾ, ਤੁਹਾਡੀ ਦੇਹ ਕਾਫੀ ਆ, ਤੁਹਾਡੇ ਡੋਲੇ ਇੰਨੇ ਮਤਲਬ ਲੱਗਦੇ ਹੁੰਦੇ ਆ ਵੀ ਇੱਕ ਪਾਸੇ ਜੇ ਵੈਸੇ ਲੋਕੀ ਇਹ ਵੀ ਨਾ ਮੇਰਾ ਨਾ ਮਜ਼ਾਕ ਉਡਾਉਣਾ ਸ਼ੁਰੂ ਕਰ ਦੇਣ, ਪਰ ਜੇ ਇੱਕ ਪਾਸੇ ਆਪਾਂ ਜੌਨ ਅਬਰਾਹਿਮ ਦੀ ਗੱਲ ਕਰੀਏ, ਜੌਨ ਸੀਨਾ ਦੀ ਗੱਲ ਕਰੀਏ, ਉਹਨਾਂ ਦੇ ਡੋਲੇ ਤੋਂ ਦੂਜੇ ਪਾਸੇ ਮੈਂ ਤੁਹਾਡੀਆਂ ਤਸਵੀਰਾਂ ਦੇਖੀਆਂ ਤਾਂ ਉਹ ਉਹੋ ਜਿਹਾ ਸਰੀਰ ਹੈ। ਤੇ ਹੁਣ ਅਸਲ ਦੇ ਵਿੱਚ ਸਰੀਰ ਜਿਹੜਾ ਇਹ ਭਲਵਾਨੀ ਕਰਨੀ ਛੱਡਤੀ ਜਾਂ ਕੀ ਕਾਰਨ ਕੀ ਰਿਹਾ?
ਭਾਜੀ ਭਲਵਾਨੀ ਦੋ ਹਜ਼ਾਰ ਤੇਰਾਂ 'ਚ ਮੇਰੇ ਭਰਾ ਦੀ ਡੈਥ ਹੋ ਗਈ, ਮੇਰੇ ਤੋਂ ਛੋਟਾ ਸੰਦੀਪ ਕੁਮਾਰ। ਫਿਰ ਉਹਦਾ ਹੀ ਬੇਟਾ ਸੀ, ਮੈਂ ਬੱਚਿਆਂ ਵਾਂਗੂ ਪਾਲਿਆ ਸੀ, ਧਰੁਵ ਕੇ, ਉਹਦੀ ਡੈਥ ਹੋ ਗਈ ਦੋ ਹਜ਼ਾਰ ਅਠਾਰਾਂ 'ਚ। ਤੇਰਾਂ ਤੋਂ ਬਾਅਦ ਅਠਾਰਾਂ 'ਚ ਜਦੋਂ ਦੂਸਰੀ ਠੇਸ ਮਨ ਨੂੰ ਇੰਨੀ ਲੱਗੀ, ਫਿਰ ਭਲਵਾਨੀ ਕਬੱਡੀ ਸਾਰੀ ਪਿੱਛੇ ਛੱਡ ਦਿੱਤੀ।
ਪਿੱਛੇ ਛੱਡ।
ਖਾੜੇ ਨਾਲ ਜੁੜਿਆ ਨੇ, ਨਿਆਣੇ ਆਉਂਦੇ ਰਹੇ। ਖਾੜਾ ਤਾਂ ਪੰਜਾਹ ਸਾਲ ਤੋਂ ਚੱਲਦਾ, ਪਰ ਪ੍ਰਮੋਟ ਜਿਹੜਾ ਹੈ ਮੇਰੇ ਹੁਣ ਇਸ਼ਟਾਂ ਨੇ ਕਰ ਦਿੱਤਾ। ਉਹ ਮੈਨੂੰ ਆਦਤ ਪੈ ਗਈ ਰੀਲ ਪਾਉਣ ਦੀ, ਕਿੱਦਾਂ ਮੇਰੀ ਬੇਟੀ ਕਹਿੰਦੀ ਪਾਪਾ ਪਾ ਦਿਓ, ਉਹ ਪਾਉਂਦੇ ਪਾਉਂਦੇ ਲੋਕਾਂ ਨੇ ਪਸੰਦ ਇੰਨਾ ਕੀਤਾ।
ਪਾ ਦੋ।
ਉਹ ਫਿਰ ਜਿਹੜਾ ਦੇਖਿਆ ਹੁਣ ਤੁਹਾਡੇ ਹੁਣ ਬੈਠੇ ਬੈਠੇ ਹੁਣ ਕਿੰਨੇ ਲੋਕ ਆ ਗਏ, ਪੱਚੀ ਤੀਹ ਮੁੰਡੇ ਆਏ ਡਾਈਟ ਲੈ ਕੇ, ਕੋਈ ਰਾਹੋਂ ਤੋਂ ਆਇਆ, ਕੋਈ ਨੂਰਪੁਰ ਤੋਂ ਆਇਆ, ਕੋਈ ਰੋਪੜ ਤੋਂ ਆਏ।
ਹੂੰ ਰਾਈਟ।
ਇਹ ਪਿਆਰ ਸਤਿਕਾਰ ਆ, ਤੁਹਾਡੀਆਂ ਨੀਤ ਨੂੰ ਮੁਰਾਦਾਂ ਆ, ਜਿੱਦਾਂ ਦੀਆਂ ਤੁਹਾਡੀ ਨੀਤ ਆ ਤੁਹਾਡੀਆਂ ਉੱਦਾਂ ਦੀਆਂ ਮੁਰਾਦਾਂ।
ਹੂੰ ਹੂੰ ਮੈਂ ਇਸ ਤੋਂ ਸਭ ਇਸ ਤੋਂ ਬਾਅਦ ਤੁਸੀਂ ਸਭ ਕੁਝ ਮਤਲਬ ਇੱਕ ਤਰੀਕੇ ਨਾਲ ਜ਼ਰੂਰ ਪਿੱਛੇ ਹੋ ਗਏ, ਪਰ ਇਹਨਾਂ ਦੇ ਵਿੱਚ ਮੈਨੂੰ ਲੱਗਦਾ ਤੁਸੀਂ ਆਪਣੇ ਆਪ ਨੂੰ ਦੇਖਦੇ ਹੋ ਇਹਨਾਂ ਬੱਚਿਆਂ ਦਾ।
ਭਾਜੀ ਬੇਟੇ ਬੇਟੇ ਦੀ ਡੈਥ ਤੋਂ ਬਾਅਦ ਨਾ ਮੈਨੂੰ ਹਾਰਟ ਦੀ ਪ੍ਰੋਬਲਮ ਹੋ ਗਈ, ਮੇਰਾ ਹਾਰਟ ਘੱਟ ਕੰਮ ਕਰਦਾ, ਮੇਰੇ ਸਪੇਸ ਮੇਕਰ ਅਲਾਊਡ ਆ। ਮੈਂ ਰਿਪੋਰਟਾਂ ਤੁਹਾਨੂੰ ਬਾਅਦ 'ਚ ਜੇ ਦੇਖਣੇ ਦਿਖਾ ਵੀ ਦਊਂਗਾ। ਉੱਥੇ ਪੀ ਜੀ ਆਈ ਨੇ, ਫੋਰਟੀ ਨੇ ਮੈਨੂੰ ਆਪਰੇਟ ਹੀ ਦੱਸਿਆ ਵਾ, ਪਰ ਪਿਤਾ ਜੀ ਨਾਲ ਗੱਲ ਹੋਈ, ਮੈਂ ਕਿਹਾ ਆਪਰੇਟ ਕਰਾਉਣਾ, ਕਹਿੰਦੇ ਨਹੀਂ ਰੱਬ ਰੱਬ ਕਰ, ਖਾੜੇ ਨਾਲ ਜੁੜ ਜਾ, ਆਪੇ ਮਾਲਕ ਮਿਹਰ ਕਰੂੰਗਾ। ਉਹ ਫਿਰ ਹੌਲੀ ਹੌਲੀ ਐਡੀ ਕਿਰਪਾ ਹੋਈ, ਅਠਾਈ ਪਰਸੈਂਟ ਮੇਰਾ ਹਾਰਟ ਕੰਮ ਕਰਦਾ ਸੀ, ਹੁਣ ਮੇਰਾ ਫਿਫਟੀ ਟੂ ਕਰਦਾ ਆ। ਉਹ ਜਦ ਮੈਂ ਡਾਕਟਰਾਂ ਨੂੰ ਚੈੱਕਅਪ ਰੈਗੂਲਰ ਕਰਾਉਣ ਜਾਂਦਾ ਛੇ ਮਹੀਨੇ, ਉਹ ਕਹਿੰਦੇ ਕੀ ਖਾਧਾ ਤੂੰ?
<laughs>
ਮੈਂ ਕਿਹਾ ਮੈਂ ਤਾਂ ਨੋਰਮਲ ਹੀ ਖਾਂਦਾ ਜੀ। ਮੈਂ ਕਿਹਾ ਮੈਂ ਛੱਡਿਆ ਬਹੁਤ ਕੁਛ ਆ। ਕਹਿੰਦਾ ਛੱਡਿਆ ਛੱਡ, ਤੂੰ ਖਾਧਾ ਕੀ ਨਵਾਂ?
ਖਾਧਾ ਕੀ ਹੈ?
ਮੈਂ ਕਿਹਾ ਕੋਈ ਨਵਾਂ ਨਹੀਂ ਖਾਂਦਾ। ਫਿਰ ਨਾ ਕਹਿੰਦਾ ਕੀਤਾ ਤੂੰ ਕਿਆ ਨਵਾਂ ਕਿਆ ਕੀਤਾ? ਮੈਂ ਕਿਹਾ ਜੀ ਨਵਾਂ, ਮੈਂ ਹੱਸ ਪਿਆ, ਕਹਿੰਦੇ ਹੱਸਦਾ, ਕਹਿੰਦੇ ਮੈਂ ਕਿਹਾ ਨਵਾਂ ਤਾਂ ਮੈਂ ਇਹ ਕੀਤਾ, ਮੇਰਾ ਝੁਕਾਅ ਬੱਚਿਆਂ ਨੂੰ ਖਾੜਿਆਂ ਨੂੰ ਜ਼ਿਆਦਾ ਹੋ ਗਿਆ। ਕਹਿੰਦਾ ਛੱਡੀ ਨਾ ਵੀ ਤੈਨੂੰ ਉਹਨੇ ਫਿੱਟ ਕਰਤਾ। ਉਹ ਡਾਕਟਰ ਇਹ ਗੱਲਾਂ ਕਹਿੰਦੇ ਨਹੀਂ ਆ, ਪੀਜੀ ਵਾਲਿਆਂ ਨੇ ਇਹ ਕਿਹਾ, ਕਹਿੰਦਾ ਤੈਨੂੰ ਦੁਆਵਾਂ ਮਿਲਣੀਆਂ ਸ਼ੁਰੂ ਹੋ ਗਈਆਂ। ਵੀ ਇਹ ਬਹੁਤ ਘੱਟ ਚਾਂਸ ਆ ਕਿਸੇ ਦਾ ਹਾਰਟ ਰਿਕਵਰ ਕਰ ਜਾਵੇ। ਜਦੋਂ ਹਾਰਟ ਸੁੰਗੜ ਜਾਂਦਾ ਨਾ, ਉਹ ਰਿਕਵਰ ਨਹੀਂ ਕਰਦਾ।
ਬਿਲਕੁਲ ਸਹੀ ਹੈ, ਰਿਕਵਰ ਨਹੀਂ ਕਰਦਾ।
ਉਹ ਮਾਲਕ ਦੀ, ਵਾਹਿਗੁਰੂ ਦੀ, ਸੱਚੇ ਪਾਤਸ਼ਾਹ ਦੀ ਐਡੀ ਕਿਰਪਾ, ਪਰਮ ਪਿਤਾ ਪਰਮਾਤਮਾ ਦੀ, ਬਹੁਤ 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 ਸ਼ੁਕਰਾਨਾ, ਕੋਟਨ ਕੋਟ। ਹਾਰਟ 'ਚ ਸੁਧਾਰ ਹੋ ਗਿਆ, ਦਵਾਈ ਬੰਦ ਹੋ ਗਈ।
ਦਵਾਈ ਵੀ ਬੰਦ ਹੋ ਗਈ।
ਹਾਂ ਬੰਦ ਹੋ ਗਈ, ਛੇ ਸਾਲ ਲਗਾਤਾਰ ਖਾਧੀ। ਮੇਰੀ ਮੈਮਰੀ ਕਮਜ਼ੋਰ ਹੋਣ ਲੱਗ ਪਈ ਸੀ, ਮੈਂ ਭੁੱਲਣ ਲੱਗ ਪਿਆ ਸੀ।
ਹੂੰ
ਮੈਂ ਉਹਨਾਂ ਨੂੰ ਦੱਸਿਆ,
ਤੁਸੀਂ ਗੱਲ ਕੀ ਪੇਸਮੇਕਰ ਕਹਿਤਾ ਸੀ ਉਹਨਾਂ ਨੇ, ਭਾਵੇਂ
ਹਾਂ ਪੇਸਮੇਕਰ ਮੇਰੇ ਬਿਲਕੁਲ, ਮੈਂ ਉਹਨੇ ਲਿਖਿਆ immediately suddenly operate to pacemaker this person any time suddenly death, ਇਹ ਮੇਰੇ ਰਿਪੋਰਟ ਤੇ ਲਿਖਿਆ।
ਸਡਨਲੀ ਡੈਥ
ਹਾਂ ਵੇ ਕਿਸੇ ਟਾਈਮ ਵੀ ਫੁੜਕ ਸਕਦਾ।
ਕਿਸੇ ਟਾਈਮ ਵੀ ਹੋ ਸਕਦਾ।
ਹਾਂ
ਮਤਲਬ ਲੋਕੀ ਇਹੀ ਕਹਿੰਦੇ ਵੀ ਦੁਆਵਾਂ ਕੰਮ ਕਰਦੀਆਂ ਕਿ ਨਹੀਂ ਕਰਦੀਆਂ, ਤੁਸੀਂ ਲਾਈਵ ਐਗਜ਼ਾਮਪਲ।
ਕਰਦੀਆਂ ਭਾਜੀ, ਬਿਲਕੁਲ ਭਾਜੀ ਕਰਦੀਆਂ, ਪੱਥਰ ਤੇ ਲੀਕ ਆ ਕਰਦੀਆਂ, ਪਰ ਤੁਹਾਡੀ ਨੀਤ ਸਾਫ਼ ਹੋਣੀ ਚਾਹੀਦੀ ਭਾਜੀ। ਕਿਸੇ ਦੀ ਬਦਦੁਆ ਨਾ ਲਓ, ਕਿਸੇ ਦੀ ਬਦਦੁਆ ਨਾ ਲਓ, ਸੀਸ ਜ਼ਰੂਰ ਲਓ। ਬਦਦੁਆ ਪੱਥਰ ਪਾੜ ਦਿੰਦੀ ਆ। ਤੇ ਤੁਹਾਨੂੰ ਕੋਈ ਦੁਖੀ ਹੋ ਕੇ ਬਦਦੁਆ ਦੇ ਦੇਵੇ ਨਾ, ਸੱਚਾ ਬੰਦਾ, ਸੱਚਾ ਇਨਸਾਨ, ਰੱਬ ਨੂੰ ਮੰਨਣ ਵਾਲਾ, ਬੇੜਾ ਗਰਕ ਹੋ ਜਾਊਗਾ, ਘਰ ਦਾ ਘਰ ਤਬਾਹ ਹੋ ਜਾਊ।
ਬਿਲਕੁਲ ਸਹੀ ਗੱਲ। ਹੂੰ।
ਕਿਸੇ ਨੂੰ ਸਿੱਧੇ ਪਾਸੇ ਤੁਰੇ ਛੇੜੀ ਜਾਣਾ ਛੇੜੀ ਜਾਣਾ, ਉਹ ਕਹਿੰਦਾ ਜਾ ਮਾਲਕਾ ਇਹਨੂੰ ਕਰ ਦੇ ਸਿੱਧਾ, ਉਹ ਫਿਰ ਐਸਾ ਸਿੱਧਾ ਕਰਦਾ ਸਭ ਕੁਝ ਹੀ ਸਿੱਧਾ ਹੋ ਜਾਂਦਾ।
ਹੂੰ। ਬਦਦੁਆ ਇੱਕ ਦੀ ਵੀ ਮਾੜੀ।
ਮਾੜੀ ਆ ਭਾਜੀ, ਬਦਦੁਆ ਤਾਂ ਬਹੁਤ ਮਾੜੀ ਹੈ।
ਇੱਕ ਅਸੀਂ ਨਾ ਅਹ, ਜਿੱਥੇ ਬੈਠੇ ਆ ਆਸ-ਪਾਸ ਕੁਦਰਤ, ਮੈਂ ਕਹਾਂਗਾ ਪਪੂਲਰ ਦੇ ਪੇੜ, ਪਤਾ ਮੈਨੂੰ, ਮੈਂ ਕਹਿਣ ਲੱਗਾ ਸੀਗਾ।
ਪਪੂਲਰ
ਤੇ ਮੈਨੂੰ ਇਹ ਗੱਲ ਬੜੀ ਵਧੀਆ ਲੱਗੀ, ਅਕਸਰ ਮੈਂ ਪਿੰਡਾਂ ਦੇ ਵਿੱਚ ਜਾਂਦਾ ਨਾ, ਮੈਨੂੰ ਦਰਖਤ ਨਹੀਂ ਨਜ਼ਰ ਆਉਂਦੇ, ਮੈਨੂੰ ਖੇਤ ਨਜ਼ਰ ਆਣਗੇ, ਜਿਹਨੂੰ ਅਸੀਂ ਕਈ ਵਾਰੀ ਪੰਜਾਬੀ ਕਹਿ ਵੀ ਦਿੰਦੇ ਆ ਹਰਿਆ ਭਰਿਆ ਪੰਜਾਬ।
ਹੂੰ ਹੂੰ
ਬਟ ਜਿਹੜੇ ਲੋਕ ਇਨਵਾਇਰਨਮੈਂਟ ਤੇ ਕੰਮ ਕਰਦੇ ਆ, ਉਹ ਕਈ ਵਾਰੀ ਕਹਿ ਵੀ ਦਿੰਦੇ ਆ ਵੀ ਅਸੀਂ ਹਰਿਆ ਭਰਿਆ ਪੰਜਾਬ ਨਹੀਂ ਹੈਗੇ, ਅਸੀਂ ਬਹੁਤ ਪਿੱਛੇ ਆ ਬਾਕੀ ਸਟੇਟਸ ਤੋਂ।
ਹੂੰ ਇੱਧਰ ਭੇਜ ਦਿਓ, ਦਿਖਾ ਦਾਂਗੇ।
<laughs> ਮੈਂ ਪਿੰਡ 'ਚ ਵੜਿਆ ਹੀ ਆ, ਮੈਨੂੰ ਦਰਖਤ ਹੀ ਨਜ਼ਰ ਆਏ ਆ, ਸਿਰਫ ਪਪੂਲਰ ਦੇ ਦਰਖਤ ਹੀ ਨਜ਼ਰ ਆ ਰਹੇ ਆ ਬਸ।
ਸਾਡੇ ਏਰੀਏ 'ਚ ਨਾ ਗੁੱਜਰ ਭਾਈਚਾਰਾ ਜ਼ਿਆਦਾ ਆ, ਏਰੀਆ ਗੁੱਜਰ ਭਾਈਚਾਰੇ ਦਾ, ਔਰ ਗੁੱਜਰ ਭਾਈਚਾਰਾ ਮਤਲਬ ਜੱਦੀ ਅਮੀਰ ਆ। ਪੰਜ ਪੰਜ ਚਾਰ ਚਾਰ ਕਿੱਲੇ, ਮੋਸਟਲੀ ਦਸ ਵੀਹ ਪੱਚੀ ਪੰਜਾਹ ਵੀ ਪਰ ਵਨ ਪਰਸਨ ਹੈਗੇ ਆ।
ਹੂੰ।
ਉਹ ਫਿਰ ਉਹਨਾਂ ਦੀ ਜਿਹੜੀ ਮੇਨ ਫਸਲ ਆ ਪਪੂਲਰ, ਤਾਂ ਉਹਨਾਂ ਨੇ ਲਾਣਾ ਹੀ ਲਾਣਾ।
ਲਾਣਾ ਹੀ ਲਾਣਾ।
ਹਾਂ, ਇੱਕ ਕਿੱਲੇ 'ਚੋਂ ਉਹਨਾਂ ਨੇ ਸਾਲ ਦਾ ਪੰਦਰਾਂ ਵੀਹ ਲੱਖ ਰੁਪਈਆ ਕਮਾਉਣਾ ਹੀ ਕਮਾਉਣਾ। ਕਣਕ ਤਾਂ ਜਿਹੜੀ ਲੈਣੀ ਉਹ ਤਾਂ ਵੱਖਰੀ ਆ।
ਸਿਰਫ ਪਪੂਲਰ ਤੋਂ ਹੀ ਇੰਨਾ ਕਮਾ ਲੈਣਾ।
ਬਿਲਕੁਲ ਭਾਜੀ,
ਤੁਸੀਂ ਕਮਾਈ ਦੱਸ ਰਹੇ ਹੋ, ਲਾਗਤ ਤੋਂ ਬਾਅਦ ਸਾਰੀ ਕਮਾਈ।
ਹਾਂ ਬਿਲਕੁਲ ਭਾਜੀ। ਉਹ ਭਾਜੀ ਲਾਗਤ ਕੱਢ ਕੇ ਦੱਸਦਾ ਹਾਂ,
<laughs>
ਕਿਉਂਕਿ ਸਾਡੇ ਖੁਦ ਦੇ ਆਪਣੇ ਸੱਤ ਖੇਤ ਤੇ ਅੱਠ ਅਸੀਂ ਵੀ ਲਾਏ ਹੋਏ ਆ ਪਪੂਲਰ, ਵੇਚੀ ਦੇ ਆ ਕਣਕ, ਆਪਣਾ ਵੀ ਰੋਟੀ ਰਾਮ ਇੱਦਾਂ ਚੱਲਦਾ।
ਹੂੰ। ਹੂੰ। ਮਤਲਬ ਕਰੋੜਾਂ ਦਾ ਹੋ ਗਿਆ।
ਕਰੋੜਾਂ ਦਾ ਜਿੱਦਣ ਹੋ ਗਿਆ ਫਿਰ ਤੁਹਾਨੂੰ ਇੱਥੇ ਇੱਥੋਂ ਤੋਂ ਲੈ ਕੇ ਥੱਲੇ ਤੱਕ ਮਾਰਬਲ ਨਜ਼ਰ ਆਊਗਾ, ਤੇ ਥੱਲੇ ਐਨ ਬਿਲਕੁਲ ਨਿਊ ਫਰੈਸ਼ ਫੋਰਚੂਨਰ ਮਿਲੂਗੀ।